ਭਾਜਪਾ ਦੇ ਰੋਸ ਪ੍ਰਦਰਸ਼ਨ ਦੀ, ਜੋ ਕਿ ਅੱਜ ਪੰਜਾਬ ਦੇ ਵਿੱਚ ਕੀਤਾ ਗਿਆ ਹੈ। ਜਿੱਥੇ Sunil Jakhar ਨੂੰ ਹਿਰਾਸਤ ਵਿੱਚ ਲਿਆ ਗਿਆ, ਤਾਂ ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਵੀ ਲੰਬੇ ਸਮੇਂ ਦੇ ਬਾਅਦ ਇੱਕ ਵਾਰੀ ਸਾਹਮਣੇ ਆਏ ਨੇ।
ਕਿ ਜੇ ਪੰਜਾਬ 'ਚ ਆ ਕੇ ਵੀ ਤੁਸੀਂ ਉਹ ਜਾਣਕਾਰੀ ਦੇਣੀ ਹੈ ਤਾਂ ਸਾਡੀ ਸਰਕਾਰ ਕਾਹਦੇ ਲਈ ਬੈਠੀ ਹੈ? ਕੇਂਦਰ ਦੀ ਸਕੀਮ ਹੋਵੇ ਚਾਹੇ ਪੰਜਾਬ ਸਰਕਾਰ ਦੀ ਸਕੀਮ ਹੋਵੇ, ਇਹਦੀ ਜ਼ਿੰਮੇਵਾਰੀ ਲਾਗੂ ਕਰਨਾ ਨਾ ਕਰਨਾ, ਜੇ ਸਕੀਮ ਫੇਲ ਹੋਏਗੀ ਤਾਂ ਕੇਂਦਰ ਕਿਹਨੂੰ ਪੁੱਛੇਗਾ? ਪੰਜਾਬ ਸਰਕਾਰ ਨੂੰ। ਤੁਸੀਂ ਕਿਉਂ ਭਾਈ ਸਾਹਿਬ ਆਪਣਾ ਕੈਂਪ ਲਗਾਉਂਦੇ ਫਿਰਦੇ ਹੋ? ਤੁਹਾਡੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਨਹੀਂ। 30 ਸਤੰਬਰ ਤੱਕ ਦਾ ਸਮਾਂ ਦਿੱਤਾ ਹੈ, ਪਰ ਤੁਸੀਂ ਲਿਸਟ ਤਾਂ ਪਹਿਲਾਂ ਹੀ ਦੇਤੀ 10 ਲੱਖ ਦੀ, 11 ਲੱਖ ਦੀ, ਯਾਨੀ ਤੈਅ ਕਰਤਾ ਵੀ ਆਹ ਹੈ ਜਿਹਨਾਂ ਨੂੰ ਰਾਸ਼ਨ ਨਹੀਂ ਮਿਲ ਸਕਦਾ।
ਪਿਛਲੇ ਦਿਨੀ ਜੋ ਫੈਸਲਾ ਆਇਆ, ਹੁਣ ਆਪਣੇ ਹੀ ਫੈਸਲੇ ਨੂੰ ਜਿਹੜਾ ਇੱਕ ਕਹਿ ਲਓ ਕਿ ਗਲਤ ਸਾਬਿਤ ਨਹੀਂ ਕਹਿ ਸਕਦੇ, ਪਰ ਉਸ ਨੂੰ ਉਲਟਾ ਦਿੱਤਾ ਸੁਪਰੀਮ ਕੋਰਟ ਨੇ।
ਕੁੱਤਿਆਂ ਦਾ ਵੀ ਇੱਕ ਆਪਣਾ ਥਾਂ ਹੈ, ਉਹਨਾਂ ਦੇ ਜਿਹੜੇ ਪ੍ਰੇਮੀ ਹੈ ਉਹ ਵੀ ਇੱਕ ਬਹੁਤ ਵੱਡੀ ਗਿਣਤੀ 'ਚ ਹੈ। ਉਹਨਾਂ ਵੱਲੋਂ ਜਦੋਂ ਹੁੰਗਾਰ ਭਰੀ ਗਈ ਇਸ ਮਾਮਲੇ 'ਚ ਕਿ ਇੱਦਾਂ ਕੁੱਤਿਆਂ ਨਾਲ ਧੱਕਾ ਨਾ ਕੀਤਾ ਜਾਵੇ, ਜੇ ਬੇਜ਼ਬਾਨ ਹੈ ਤਾਂ ਇਹਨਾਂ 'ਤੇ ਇੱਦਾਂ ਦੀ ਸਖਤੀ ਨਹੀਂ ਹੋਣੀ ਚਾਹੀਦੀ ਕਿ ਉਹ ਸ਼ੈਲਟਰਾਂ 'ਚ ਨਹੀਂ ਰਹੇ, ਸ਼ੈਲਟਰ ਹੋਮ 'ਚ ਨਹੀਂ ਰੱਖੇ ਜਾਣਗੇ, ਉਹਨਾਂ ਨੂੰ ਛੱਡਿਆ ਜਾਏਗਾ। ਪਰ ਹਾਂ, ਜਿਹੜੇ ਬਿਮਾਰ ਹੈ, ਕੋਈ ਸਮੱਸਿਆ ਹੈ ਜਿਸ ਡੌਗ ਨੂੰ, ਕੁੱਤੇ ਨੂੰ, ਉਹਨਾਂ ਦਾ ਇਲਾਜ ਕਰਨ ਤੋਂ ਬਾਅਦ ਇੱਦਾਂ ਉਹਨਾਂ ਦੀ ਨਸਬੰਦੀ ਤੋਂ ਬਾਅਦ ਉਹਨਾਂ ਨੂੰ ਛੱਡਿਆ ਜਾਏਗਾ। ਇਹ ਨਹੀਂ ਕਿ ਗਲੀਆਂ 'ਚ ਥਾਂ ਥਾਂ 'ਤੇ ਤੁਸੀਂ ਰੋਟੀ ਜਾਂ ਅਨਾਜ ਸੁੱਟਦੇ ਰਹੋ ਜਿੱਥੇ ਤੁਹਾਡਾ ਦਿਲ ਕਰਦਾ।
ਅਮਰੀਕਾ ਦੇ ਵਿੱਚ ਭਾਰਤੀ ਟਰੱਕ ਡਰਾਈਵਰਾਂ ਦੇ ਵੀਜ਼ੇ ਬੰਦ ਕਰ ਦਿੱਤੇ ਗਏ ਨੇ।
ਕਿ ਜਿਸ ਵਿਅਕਤੀ ਨੇ ਹਾਦਸਾ ਕੀਤਾ, ਹੁਣ ਕਿਹਾ ਜਾ ਰਿਹਾ ਕਿ ਉਹਨੂੰ ਜੀ ਇੰਗਲਿਸ਼ ਭਾਸ਼ਾ ਨਹੀਂ ਸੀ ਆਉਂਦੀ, ਉਹਨੂੰ ਬੋਲਣਾ ਨਹੀਂ ਸੀ ਆਉਂਦਾ, ਤੇ ਜੇ ਉੱਧਰ ਬਣਿਆ ਤਾਂ ਉਹ ਪਾਸ ਕਿਵੇਂ ਕਰ ਗਿਆ? ਸੋ ਜਿਹੜਾ ਟਰੰਪ ਪ੍ਰਸ਼ਾਸਨ ਹੈ ਉਹ ਇਹ ਬਹਾਨਾ ਬਣਾ ਕੇ ਸਾਰੇ ਟਰੱਕ ਡਰਾਈਵਰ ਜਿਹੜੇ ਵੀਜ਼ੇ ਐਕਸਟੈਂਸ਼ਨ ਰੱਦ ਕਰਨ ਦੀ ਗੱਲ ਤਾਂ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤੇ ਅੱਜ ਪੰਜਾਬ ਭਰ ਦੇ ਵਿੱਚ bjp ਦੇ ਵੱਲੋਂ ਰੋਸ ਮੁਜ਼ਾਹਰੇ ਕੀਤੇ ਗਏ। ਇਹ ਰੋਸ ਮੁਜ਼ਾਹਰੇ ਕੱਲ੍ਹ ਵੀ ਕੀਤੇ ਗਏ ਸਨ, ਜਿਸ ਤੋਂ ਬਾਅਦ ਇਹ ਲੜਾਈ ਅੱਜ ਹੋਰ ਵੱਡੀ ਹੋ ਗਈ, ਕਿਉਂਕਿ ਲੋਕ ਭਲਾਈ ਦੀਆਂ ਜਿਹੜੀਆਂ ਸਿਹਤ ਸਕੀਮਾਂ ਨੇ ਉਸ ਬਾਬਤ ਜਾਣਕਾਰੀ ਹੈ ਜਿਹੜੀ ਉਹ ਕੈਂਪਾਂ ਦੇ ਜ਼ਰੀਏ ਦੇਣੀ ਚਾਹੁੰਦੇ bjp ਵਾਲੇ ਪੰਜਾਬ ਦੇ ਵਾਸੀਆਂ ਨੂੰ, ਪਰ ਉਹਨਾਂ ਤੇ ਵੀ ਇਲਜ਼ਾਮ ਕੁਝ ਹੋਰ ਲੱਗ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਅੱਗੇ ਇਲਜ਼ਾਮ ਪ੍ਰਸ਼ਾਸਨ ਤੇ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਗ੍ਰਿਫਤਾਰੀਆਂ ਹੋਈਆਂ। Sunil Jakhar ਜਿਹੜੇ ਕਿ ਪ੍ਰਧਾਨ ਨੇ ਖੁਦ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਹ ਮਾਮਲਾ ਕਾਫੀ ਵੱਡਾ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਬਹੁਤ ਹੀ ਗਮਗੀਨ ਮਾਹੌਲ ਇਸ ਸਮੇਂ ਪੰਜਾਬ ਦੇ ਵਿੱਚ ਹੈ, ਕਿਉਂਕਿ ਉੱਘੇ ਕਮੇਡੀਅਨ, ਉੱਘੇ ਅਦਾਕਾਰ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਜਿਸ ਕਰਕੇ ਸਿਹਤ ਨਾਸਾਜ਼ ਸੀ ਤੇ ਹੁਣ ਉਹ ਸਾਡੇ ਵਿਚਕਾਰ ਨਹੀਂ ਰਹੇ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਇੱਕ ਫੈਸਲੇ ਦੀ ਗੱਲ ਕਰਾਂਗੇ ਜੋ ਕਿ ਲਵਾਰਸ ਕੁੱਤਿਆਂ ਨੂੰ ਲੈ ਕੇ ਲਿਆ ਗਿਆ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ, ਦਰਸ਼ਕਾਂ ਨੂੰ ਇੰਨੀ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਅਹਿਮ ਮੁੱਦਿਆਂ ਦੀ ਤੁਸੀਂ ਚਰਚਾ ਕੀਤੀ ਹੈ, ਆਪਾਂ ਹਾਜ਼ਰ ਹਾਂ ਇਹਨਾਂ ਸਵਾਲਾਂ ਦੇ ਜਵਾਬਾਂ ਲਈ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਭਾਜਪਾ ਦੇ ਰੋਸ ਪ੍ਰਦਰਸ਼ਨ ਦੀ, ਜੋ ਕਿ ਅੱਜ ਪੰਜਾਬ ਦੇ ਵਿੱਚ ਕੀਤਾ ਗਿਆ ਹੈ। ਜਿੱਥੇ Sunil Jakhar ਨੂੰ ਹਿਰਾਸਤ ਵਿੱਚ ਲਿਆ ਗਿਆ, ਤਾਂ ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਵੀ ਲੰਬੇ ਸਮੇਂ ਦੇ ਬਾਅਦ ਇੱਕ ਵਾਰੀ ਸਾਹਮਣੇ ਆਏ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਗ੍ਰਿਫਤਾਰੀਆਂ ਨੂੰ ਗੈਰ ਸੰਵਿਧਾਨਕ ਦੱਸਿਆ ਤੇ ਕੱਲ ਪ੍ਰਨੀਤ ਕੌਰ ਹੁਣੀ ਵੀ ਆਪਣੇ ਵਰਕਰਾਂ ਦੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ ਸਨ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ, ਕਿਉਂਕਿ ਭਾਜਪਾ ਦੇ ਵਰਕਰ ਕਹਿੰਦੇ ਕਿ ਅਸੀਂ ਡਰਨ ਵਾਲੇ ਨਹੀਂ ਆ, ਅਸੀਂ ਇਸ ਦਾ ਸਾਹਮਣਾ ਕਰਾਂਗੇ?
ਬਿਲਕੁਲ, ਇਸ ਵੇਲੇ ਪੰਜਾਬ 'ਚ ਪੋਲੀਟੀਕਲ ਤੌਰ ਤੇ ਦੇਖੀਏ, ਭਾਜਪਾ ਤੇ ਆਪ ਸਿੱਧੇ ਤੌਰ ਤੇ ਟਕਰਾਅ ਦੀ ਸਥਿਤੀ 'ਚ ਹੈ। ਜੇ ਮੈਂ ਇਹ ਕਹਾਂ ਕਿ ਸਿੱਧੇ ਜਾਂ ਅਸਿੱਧੇ ਢੰਗ ਨਾਲ ਦੋ ਸਰਕਾਰਾਂ ਲੜ ਰਹੀਆਂ, ਇੱਕ ਸਰਕਾਰ ਦੀ ਪਿੱਠ ਤੇ ਖੜੀ ਹੈ ਕੇਂਦਰ ਸਰਕਾਰ,
ਜੀ,
ਜਿਨ੍ਹਾਂ ਦਾ ਡਬਲ ਇੰਜਣ ਹੈ ਦੂਜੇ ਸੂਬਿਆਂ 'ਚ, ਤੇ ਪੰਜਾਬ 'ਚ ਕੋਈ ਇੰਜਣ ਨਹੀਂ ਹੈ, ਇਸ ਕਰਕੇ ਪੂਰੀ ਗੱਡੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਵਿਦਆਊਟ ਇੰਜਣ। ਤੇ ਦੂਜੇ ਪਾਸੇ ਸਰਕਾਰ ਹੈ aamadmiparty ਦੀ। ਪੂਰੇ ਮੁਲਕ ਦੇ ਵਿੱਚ ਇੱਕੋ ਇੱਕ ਸੂਬਾ ਹੈ ਜਿੱਥੇ aamadmiparty ਸੱਤਾ 'ਚ ਹੈ, ਮੁੱਖ ਮੰਤਰੀ bhagwantmann। ਦਰਸ਼ਕ ਆਪਾਂ ਸਾਰੇ ਜਾਣਦੇ ਹਾਂ, 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਭਾਜਪਾ ਹੁਣ ਸਿੱਧੇ ਤੌਰ ਤੇ ਟਕਰਾਅ 'ਚ ਉਤਰ ਆਈ ਹੈ। ਮੁੱਦਾ ਕੀ ਹੈ? ਮੁੱਦਾ ਇਹ ਹੈ, ਪੰਜਾਬ ਭਾਜਪਾ ਦੇ ਆਗੂ ਜਿਹੜਾ Sunil Jakhar, ਅਸ਼ਵਨੀ ਸ਼ਰਮਾ, ਦੂਜੇ ਆਗੂ ਇਹ ਕਹਿ ਰਹੇ ਕਿ ਜੀ ਅਸੀਂ ਕੈਂਪ ਲਗਾ ਰਹੇ ਹਾਂ ਸਾਰੇ ਪੰਜਾਬ 'ਚ ਕਿ ਕੇਂਦਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦੇ ਰਹੇ ਹਾਂ ਕਿ ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਨਹੀਂ ਕਰ ਰਹੀ, ਜਾਣਕਾਰੀ ਨਹੀਂ ਦੇ ਰਹੀ। ਉਹ ਗੱਲ ਕਰਦੇ ਆ ਕਿਸਾਨ ਦੀ, ਉਹ ਗੱਲ ਕਰਦੇ ਆ ਗਰੀਬ ਮਜ਼ਦੂਰ ਦੀ, ਉਹ ਗੱਲ ਕਰਦੇ ਆ ਔਰਤਾਂ ਦੀ, ਵੱਖ-ਵੱਖ ਵਰਗਾਂ ਨੂੰ ਲੈ ਕੇ ਕਹਿੰਦੇ ਜੀ ਇਹਨਾਂ ਦੀ ਜਾਣਕਾਰੀ ਦੇਣ ਲਈ ਅਸੀਂ ਇਹ ਕੈਂਪ ਲਗਾ ਰਹੇ ਹਾਂ। 30, 35, 40 ਕੈਂਪ ਪੰਜਾਬ 'ਚ ਵੱਖ-ਵੱਖ ਥਾਵਾਂ 'ਤੇ। ਪਹਿਲੇ ਦਿਨ, ਇੱਕ ਦਿਨ ਪਹਿਲਾਂ ਜਦੋਂ ਆਪਾਂ ਗੱਲ ਕੀਤੀ ਹੈ ਤਾਂ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਪੁਲਿਸ ਵੱਲੋਂ ਉਹਨਾਂ ਰੋਕਿਆ ਗਿਆ। ਜਦੋਂ ਅੱਜ ਦੀ ਆਪਾਂ ਗੱਲ ਕਰਦੇ ਤਾਂ ਕੱਲ੍ਹ ਹੀ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਹੈ Sunil Jakhar, ਉਹਨਾਂ ਨੇ ਲਲਕਾਰਿਆ ਸੀ ਕਿ ਮੈਂ ਲਾਊਂਗਾ ਆਪਣੇ ਹਲਕੇ 'ਚ ਕੈਂਪ, ਰੋਕ ਕੇ ਦਿਖਾਇਓ। ਆਪ ਵਾਲੇ ਕਹਿੰਦੇ ਰੋਕ ਕੇ ਦਿਖਾ ਦਿਆਂਗੇ, ਇਹਦੇ 'ਚ ਕਿਹੜੀ ਗੱਲ ਹੈ। ਭਾਜਪਾ ਜੇ rahulgandhi ਦੀ ਪਦ ਯਾਤਰਾ ਤੇ ਬ੍ਰੇਕਾਂ ਲਾ ਸਕਦੀ ਹੈ, ਦੂਜੇ ਸੂਬਿਆਂ 'ਚ ਰੁਕਾਵਟਾਂ ਖੜ੍ਹੀਆਂ ਕਰ ਸਕਦੀ ਹੈ, ਕਹਿੰਦੇ ਇੱਥੇ ਤਾਂ ਸਾਡੀ ਸਰਕਾਰ ਆ, ਫਿਰ ਰੋਕ ਵੀ ਸਕਦੇ ਹਾਂ ਅਸੀਂ। ਅੱਜ ਇਸੇ ਤਰੀਕੇ ਨਾਲ ਹੋਇਆ। ਭਾਜਪਾ ਦੇ ਪ੍ਰਧਾਨ Sunil Jakhar ਆਪਣੇ ਹਲਕੇ ਦੇ ਇੱਕ ਪਿੰਡ 'ਚ ਗਏ ਸਕੀਮਾਂ ਦੀ ਜਾਣਕਾਰੀ ਦੇਣ ਲਈ, ਹੋਰ ਵੀ ਕੁਝ ਉਹਨਾਂ ਦੇ ਸਾਥੀ ਜਿਹੜੇ ਹੈਗੇ ਉੱਥੇ ਇਕੱਠੇ ਹੋਏ ਹੋਣਗੇ। ਪੁਲਿਸ ਨੇ ਮਨਾ ਕਰਤਾ, ਪੁਲਿਸ ਨੇ ਰੋਕਤਾ। ਜਦੋਂ ਧਰਨਾ ਦਿੱਤਾ ਉਹਨਾਂ ਨੇ ਟੋਲ ਪਲਾਜ਼ਾ ਤੇ ਇੱਕ ਤੇ, ਤਾਂ ਜਿਹੜਾ ਹੈਗਾ ਪੁਲਿਸ ਨੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ, ਭਾਜਪਾ ਦੇ ਆਗੂ Sunil Jakhar ਤੇ ਉਹਨਾਂ ਦੇ ਕੁਝ ਹਮਾਇਤੀਆਂ ਨੂੰ।
ਹੁਣ ਭਾਜਪਾ ਤਾਂ ਇਹ ਕਹਿ ਰਹੀ ਹੈ ਜਾਣਕਾਰੀ ਦੇਣ ਦੀ ਗੱਲ, ਦੂਜੇ ਪਾਸੇ ਆਪ ਵਾਲੇ ਕਹਿ ਰਹੇ ਆ ਕਿ ਜੇ ਪੰਜਾਬ 'ਚ ਆ ਕੇ ਵੀ ਤੁਸੀਂ ਉਹ ਜਾਣਕਾਰੀ ਦੇਣੀ ਹੈ ਤਾਂ ਸਾਡੀ ਸਰਕਾਰ ਕਾਹਦੇ ਲਈ ਬੈਠੀ ਹੈ? ਕੇਂਦਰ ਦੀ ਸਕੀਮ ਹੋਵੇ ਚਾਹੇ ਪੰਜਾਬ ਸਰਕਾਰ ਦੀ ਸਕੀਮ ਹੋਵੇ, ਇਹਦੀ ਜ਼ਿੰਮੇਵਾਰੀ ਲਾਗੂ ਕਰਨਾ ਨਾ ਕਰਨਾ, ਜੇ ਸਕੀਮ ਫੇਲ ਹੋਏਗੀ ਤਾਂ ਕੇਂਦਰ ਕਿਹਨੂੰ ਪੁੱਛੇਗਾ? ਪੰਜਾਬ ਸਰਕਾਰ ਨੂੰ। ਕਿਉਂਕਿ ਕੋਈ ਪੋਲੀਟੀਕਲ ਸਿਸਟਮ ਐਸਾ ਨਹੀਂ ਹੈ ਸਾਡੇ ਮੁਲਕ ਦੇ ਅੰਦਰ। ਕੇਂਦਰ ਸਰਕਾਰ ਦੀਆਂ ਸਕੀਮਾਂ, ਅੱਜ ਭਾਜਪਾ ਦੀ ਸਰਕਾਰ ਹੈ, ਕਿਸੇ ਵੇਲੇ congress ਦੀ ਹੈ, ਕਿਤੇ ਸਾਂਝੀਆਂ ਸਰਕਾਰਾਂ ਵੀ ਕੇਂਦਰ 'ਚ ਰਹੀਆਂ, ਤੇ ਕੇਂਦਰ ਦੀ ਕੋਈ ਵੀ ਸਕੀਮ ਹੁੰਦੀ ਹੈ ਉਹਨੂੰ ਲਾਗੂ ਕਰਨਾ ਨਾ ਕਰਨਾ, ਉਹਦੇ 'ਚ ਨੁਕਸ, ਕੱਲ੍ਹ ਨੂੰ ਕੋਈ ਘੁਟਾਲਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੋਏਗਾ? ਪੰਜਾਬ ਸਰਕਾਰ। ਉਹ ਕਹਿੰਦੇ ਅਸੀਂ ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਕਰ ਰਹੇ ਹਾਂ, ਜ਼ਿੰਮੇਵਾਰੀ ਸਾਡੀ ਹੈ, ਤੁਸੀਂ ਕਿਉਂ ਭਾਈ ਸਾਹਿਬ ਆਪਣਾ ਕੈਂਪ ਲਗਾਉਂਦੇ ਫਿਰਦੇ ਹੋ? ਤੁਹਾਡੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਨਹੀਂ। ਔਰ ਉਹਨਾਂ ਨਾਲ ਇਹ ਵੀ ਕਿਹਾ ਕਿ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਜਾਤੀ ਇਨਫੋਰਮੇਸ਼ਨ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਹੁੰਦੀਆਂ ਜਦੋਂ ਫਾਰਮ ਭਰਾਏ ਜਾਂਦੇ ਆ, ਜਿਹੜੀਆਂ ਕਿ ਭਲਕੇ ਇੱਕ ਦਿਨ ਮੁਸੀਬਤਾਂ ਖੜ੍ਹੀਆਂ ਕਰ ਸਕਦੀਆਂ ਇਹੋ ਜਿਹੀਆਂ ਜਾਣਕਾਰੀਆਂ, ਕਿਉਂਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਕੌਣ ਫਾਰਮ ਭਰਾ ਰਿਹਾ, ਕੌਣ ਨੰਬਰ ਲੈ ਰਿਹਾ, ਕੌਣ ਆਧਾਰ ਕਾਰਡ ਲੈ ਰਿਹਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਭਾਜਪਾ ਦੀ ਜ਼ਿੰਮੇਵਾਰੀ ਬਣਦੀ ਨਹੀਂ, ਤੁਸੀਂ ਪੰਜਾਬ 'ਚ ਇੱਦਾਂ ਦੇ ਕੈਂਪ ਨਹੀਂ ਲਗਾ ਸਕਦੇ। ਉਸ ਨੂੰ ਲੈ ਕੇ ਟਕਰਾਅ ਦੀ ਸਥਿਤੀ ਬਣੀ ਹੈ। ਪਰ ਸਿੱਧਾ ਜਿਹਾ ਸਵਾਲ ਇਹ ਹੈ ਜੋ ਪੋਲੀਟੀਕਲ ਚਰਚਾ ਦਾ ਵੱਡਾ ਵਿਸ਼ਾ ਬਣਿਆ ਕਿ ਕੀ ਪੰਜਾਬ ਦੇ ਵਿੱਚ ਗਰੀਬਾਂ ਦੀਆਂ ਜਿਹੜੀਆਂ ਸਕੀਮਾਂ ਹੈ ਉਹਨਾਂ ਨੂੰ ਲਾਗੂ ਕਰਨ ਲਈ ਟਕਰਾਅ ਦੀ ਸਥਿਤੀ ਬਣੀ ਵੀ ਹੈ, ਜਾਂ 27 ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਉਹਨਾਂ ਕਰਕੇ ਗਰੀਬਾਂ ਦੇ ਨਾਂ ਤੇ ਹੰਝੂ ਕੇਰੇ ਜਾ ਰਹੇ ਹੈ?
ਜੀ।
ਕਿਉਂਕਿ ਵੱਡੀ ਲੜਾਈ ਤਾਂ 27 ਦੀ ਵਿਧਾਨ ਸਭਾ ਦੀ ਚੋਣ ਹੈ।
ਹੂੰ
ਆਪ ਵਾਲੇ ਕੀ ਕਹਿੰਦੇ? ਆਪ ਵਾਲੇ ਕਹਿੰਦੇ ਜੇ ਤੁਸੀਂ ਇੰਨੇ ਪੰਜਾਬ ਦੇ ਹਿਤੈਸ਼ੀ ਹੋ, ਆਪਾਂ ਗਰੀਬਾਂ ਦੀ ਗੱਲ ਕਰਦੇ ਹਾਂ, ਕਹਿੰਦੇ ਇੰਨੇ ਹੀ ਦਿਨਾਂ 'ਚ 10 ਲੱਖ ਤੋਂ ਉੱਪਰ ਜਿਹੜੀ ਅਨਾਜ ਸਕੀਮ ਹੈ ਉਹਦੇ ਚੋਂ ਲੋਕਾਂ ਦੇ ਨਾਂ ਕੱਟੇ ਗਏ। ਉਹ ਨਾਂ ਕੱਟੇ ਗਏ, ਉਹ ਕੌਣ ਆ ਲੋਕ?
ਜੀ ਜੀ
ਉਹਨਾਂ 'ਚ ਗਰੀਬ ਵੀ ਹੋਣਗੇ, ਸਧਾਰਨ ਲੋਕ ਵੀ ਹੋਣਗੇ। ਤੇ ਜੇ ਕੋਈ ਗਲਤ ਨਾਂ ਵੀ ਕੱਟੇ ਗਏ ਹੈ, ਦੇਖੋ ਜੇ ਚੋਣ ਕਮਿਸ਼ਨ 65 ਲੱਖ ਲੋਕਾਂ ਦੇ ਨਾਂ ਕੱਟੇ ਤਾਂ ਕਹਿੰਦੇ ਜੀ ਜਸਟੀਫਾਈਡ ਹੈ, ਕਿਉਂਕਿ ਸਹੀ ਢੰਗ ਨਾਲ ਕੱਟੇ ਗਏ ਹੈ। ਤੇ ਹੁਣ ਜੇ ਪੰਜਾਬ 'ਚ ਨਾਂ ਕੱਟੇ ਜਾ ਰਹੇ, ਘੱਟੋ ਘੱਟ ਪੰਜਾਬ ਸਰਕਾਰ ਨੂੰ ਤਾਂ ਪੁੱਛਣਾ ਚਾਹੀਦਾ ਸੀ ਨਾ, ਉਹਨਾਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਸੀ ਕਿ ਆਹ ਜਿਹੜੇ ਨਾਂ ਕੱਟਣ ਦੀ ਸਕੀਮ ਤਿਆਰ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਇਹਦੀ ਜਾਂਚ ਕਰੇ। ਹਾਲਾਂਕਿ 30 ਸਤੰਬਰ ਤੱਕ ਦਾ ਸਮਾਂ ਦਿੱਤਾ ਹੈ, ਪਰ ਤੁਸੀਂ ਲਿਸਟ ਤਾਂ ਪਹਿਲਾਂ ਹੀ ਦੇ ਦਿੱਤੀ 10 ਲੱਖ ਦੀ, 11 ਲੱਖ ਦੀ, ਯਾਨੀ ਤੈਅ ਕਰਤਾ ਵੀ ਆਹ ਹੈ ਜਿਹਨਾਂ ਨੂੰ ਰਾਸ਼ਨ ਨਹੀਂ ਮਿਲ ਸਕਦਾ। ਉਹ ਹੱਲਾ ਕਿੰਨਾ ਦੇ ਮਚੇਗਾ ਪੰਜਾਬ ਸਰਕਾਰ 'ਚ।
ਜੀ ਜੀ
ਸੋ ਸਥਿਤੀ ਇਹ ਬਣੀ ਵੀ ਹੈ ਕਿ ਇਹ ਕੇਂਦਰ ਦੀਆਂ ਸਕੀਮਾਂ ਗਰੀਬਾਂ ਦੀ ਭਲਾਈ ਲਈ, ਕਿਸਾਨਾਂ ਦੀ ਭਲਾਈ ਲਈ ਲੜਾਈ ਲੜੀ ਜਾ ਰਹੀ ਹੈ, ਜਾਂ ਜਿਹੜੀ ਹੈਗੀ ਹੈ 27 ਦੀ ਵਿਧਾਨ ਸਭਾ ਦੀ ਚੋਣ ਹੈ ਉਹਨੂੰ ਲੈ ਕੇ ਲੜਾਈ ਲੜੀ ਜਾ ਰਹੀ ਹੈ। ਸੋ ਦੋਨੇ ਤਰ੍ਹਾਂ ਹੁਣ ਸਾਹਮਣੇ।
ਜੀ ਜੀ
ਇਹ ਗੱਲ ਜ਼ਰੂਰ ਮੈਂ ਅਗਲਾ ਸਵਾਲ ਲੈਣ ਤੋਂ ਪਹਿਲਾਂ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹਾਂਗਾ। ਆਪ ਤੇ ਭਾਜਪਾ ਆਹਮਣੋ ਸਾਹਮਣੇ ਹੈ, congress ਕਿਧਰੇ ਨਜ਼ਰ ਨਹੀਂ ਆ ਰਹੀ ਮੁੱਖ ਵਿਰੋਧੀ ਧਿਰ। ਨਾ ਤਾਂ ਉਹਨਾਂ ਨੇ ਇਹ ਕਿਹਾ ਵੀ ਇਹ ਕਾਰਡਾਂ ਤੇ ਜਿਹੜੇ ਨਾਂ ਕੱਟੇ ਗਏ ਆ ਜਾਂ ਨਾਂ ਸਕੀਮ 'ਚੋਂ ਨਾਂ ਕੱਟੇ ਗਏ ਆ, ਗਲਤ ਕੱਟੇ ਗਏ ਆ, ਕੌਣ ਆ ਜ਼ਿੰਮੇਵਾਰ?
ਜੀ
ਕਿਤੇ ਪੋਲੀਟੀਕਲ ਸਰਕਲ 'ਚ ਇਹ ਵੀ ਅੱਜ ਕੱਲ੍ਹ ਸਵਾਲ ਉੱਠ ਰਿਹਾ ਕਿ congress ਕਿੱਥੇ ਹੈ? ਜੀ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਜਿਹੜੀ ਖਬਰ ਹੈ ਉਹ ਬਹੁਤ ਦੁਖਦਾਈ ਹੈ, ਕਿਉਂਕਿ ਉੱਘੇ ਕਮੇਡੀਅਨ ਜਸਵਿੰਦਰ ਭੱਲਾ ਇਸ ਦੁਨੀਆ 'ਚ ਨਹੀਂ ਰਹੇ। ਛਨਕਾਟਿਆਂ ਤੋਂ ਲੈ ਕੇ ਉਹਨਾਂ ਦਾ ਫਿਲਮੀ ਸਫ਼ਰ ਹੈ ਜਿਹੜਾ ਉਹ ਬਹੁਤ ਬਾਕਮਾਲ ਰਿਹਾ। 4 ਮਈ 1960 ਨੂੰ ਉਹਨਾਂ ਦਾ ਜਨਮ ਹੋਇਆ ਤੇ 22 ਅਗਸਤ 2025 ਨੂੰ 65 ਸਾਲ ਦੀ ਉਮਰ 'ਚ ਦੁਨੀਆ ਨੂੰ ਅਲਵਿਦਾ ਕਹਿ ਗਏ। ਬ੍ਰੇਨ ਸਟ੍ਰੋਕ ਦੀ ਪ੍ਰੋਬਲਮ ਹੈ ਜਿਹੜੀ ਉਹਨਾਂ ਨੂੰ ਦੱਸੀ ਗਈ ਹੈ ਵੀ ਉਸ ਕਰਕੇ ਉਹਨਾਂ ਦੀ ਡੈਥ ਹੋਈ ਹੈ।
ਜੀ
ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਪਰ ਕਮੇਡੀ ਨੂੰ ਪਿਆਰ ਕਰਨ ਵਾਲੇ, ਸਿਨੇਮੇ ਨੂੰ ਪਿਆਰ ਕਰਨ ਵਾਲੇ, ਕਲਾਕਾਰੀ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜੇ ਉਹ ਵੀ ਹਰਟ ਹੋਏ ਨੇ ਤੇ ਪੰਜਾਬ ਦੇ ਲੋਕ ਵੀ ਹੋਏ ਨੇ ਜਿਹੜੇ ਜਸਵਿੰਦਰ ਭੱਲੇ ਨੂੰ ਪਿਆਰ ਕਰਦੇ ਸੀ।
ਜੀ। ਬਹੁਤ ਵੱਡਾ ਪੰਜਾਬੀਆਂ ਲਈ ਦੁਖਾਂਤ ਹੈ ਜਸਵਿੰਦਰ ਭੱਲਾ ਦਾ ਇਸ ਤਰ੍ਹਾਂ ਬੇਵਕਤ ਚਲੇ ਜਾਣਾ, ਉਹ ਵੀ ਇੱਕ ਬਿਮਾਰੀ ਨੂੰ ਲੈ ਕੇ, ਉਹਨਾਂ ਦੀ ਕੋਈ ਉਮਰ ਨਹੀਂ ਸੀ। ਜਿਸ ਕਦਰ ਉਹਨਾਂ ਦਾ ਅੰਦਾਜ਼ ਸੀ ਆਪਣੀ ਅਦਾਕਾਰੀ ਦਾ, ਇਹ ਕਿਹਾ ਜਾਂਦਾ ਹੈ ਕਿ ਜਦੋਂ ਜਸਵਿੰਦਰ ਭੱਲਾ ਹੱਸਦਾ ਸੀ ਤਾਂ ਪੂਰਾ ਪੰਜਾਬ ਹੱਸਦਾ ਸੀ। ਜਦੋਂ ਜਸਵਿੰਦਰ ਭੱਲਾ ਹੁਣ ਤੁਰ ਗਿਆ ਤਾਂ ਪੂਰੇ ਪੰਜਾਬ ਦੀਆਂ ਅੱਖਾਂ 'ਚ ਹੰਝੂ ਹੈ, ਯਾਨੀ ਹਰ ਪੰਜਾਬੀ ਉਹਨੂੰ ਪਿਆਰ ਕਰਦਾ ਹੈ। ਉਹਦਾ ਡਾਇਲਾਗ ਕਹਿਣ ਦਾ ਤਰੀਕਾ, ਉਹਦੀ ਅਦਾਕਾਰੀ ਇਸ ਢੰਗ ਦੀ ਸੀ, ਇਹ ਸਹਿਜ ਸੁਭਾਅ ਨਾਲ, ਬੜੀ ਸਹਿਜਤਾ ਨਾਲ ਉਹਦੇ ਮੂੰਹੋਂ ਡਾਇਲਾਗ ਟਿੱਪਣੀਆਂ ਨਿਕਲਦੀਆਂ ਸੀ ਕਿ ਸਾਹਮਣੇ ਬੈਠੇ ਜਿਹੜੇ ਦਰਸ਼ਕ ਹੈ ਉਹ ਆਸ਼ਾ ਸ਼ਿਕਾਰ ਉੱਠ ਸਕਦੇ ਸੀ। ਯਾਨੀ ਕੋਈ ਇੱਦਾਂ ਦੀ ਕਮੇਡੀਅਨ ਫਿਲਮ, ਹਾਸੇ ਮਜ਼ਾਕ ਵਾਲੀ ਫਿਲਮ, ਲੋਕਾਂ ਦੇ ਮਨੋਰੰਜਨ ਵਾਲੀ ਫਿਲਮ ਉਹ ਪਸੰਦ ਹੀ ਨਹੀਂ ਕੀਤੀ ਜਾਂਦੀ ਸੀ ਜਿਹਦੇ 'ਚ ਜਸਵਿੰਦਰ ਭੱਲਾ ਹੋਣੀ ਨਾ ਹੋਣ।
ਬਿਲਕੁਲ।
ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਕਿ PAU ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉੱਥੇ ਉਹ ਸਹਾਇਕ ਪ੍ਰੋਫੈਸਰ ਦੇ ਤੌਰ 'ਤੇ ਰਹੇ, ਪੜ੍ਹਾਈ ਵੀ ਉਹਨਾਂ ਨੇ ਉੱਥੇ ਕੀਤੀ।
ਹਾਂਜੀ।
ਮੈਨੂੰ ਵੀ ਜਰਨਲਿਜ਼ਮ 'ਚ ਉੱਥੇ ਦਾਖਲਾ ਲੈਣ ਦਾ ਮੌਕਾ ਮਿਲਿਆ। ਯਾਨੀ ਯੂਨੀਵਰਸਿਟੀ 'ਚ ਕਿੰਨੇ ਪ੍ਰੋਫੈਸਰ ਹੋਣਗੇ, ਸੀਨੀਅਰ ਲੈਵਲ ਦੇ ਲੋਕ ਹੋਣਗੇ, ਜਦੋਂ ਕਿਤੇ ਮੌਕਾ ਮਿਲਦਾ ਸੀ ਜਸਵਿੰਦਰ ਭੱਲਾ ਦੀਆਂ ਗੱਲਾਂ ਇੱਦਾਂ ਕਰਦੇ ਸੀ ਜਿਵੇਂ ਕਿਸੇ ਗੁਆਂਢੀ ਦੀਆਂ ਗੱਲਾਂ ਕਰ ਰਹੇ ਹੋਣ, ਆਪਣਿਆਂ ਦੀਆਂ ਗੱਲਾਂ ਕਰ ਰਹੇ ਹੋਣ। ਯਾਨੀ ਪੰਜਾਬ ਯੂਨੀਵਰਸਿਟੀ ਜਿੱਦਾਂ ਹੋਰ ਯੂਨੀਵਰਸਿਟੀਆਂ ਦੇ ਵਿੱਚ ਵੀ ਉਹਨਾਂ ਦੀ ਚਰਚਾ ਲਗਾਤਾਰ ਰਹਿੰਦੀ ਹੈ, ਵੱਖ-ਵੱਖ ਉਹਨਾਂ ਦਾ ਐਡਾ ਵੱਡਾ ਸਰਕਲ ਹੈ। ਪਰ ਖੇਤੀਬਾੜੀ ਯੂਨੀਵਰਸਿਟੀ ਜਦੋਂ ਆਪਾਂ ਗੱਲ ਕਰਦੇ, ਜ਼ਿਕਰ ਕਰਦੇ ਹਾਂ, ਤਾਂ ਲੋਕਾਂ ਨੂੰ ਇੱਦਾਂ ਲੱਗਦਾ ਜਿਵੇਂ ਕਿਸੇ ਆਪਣੇ ਸਕੇ ਦੀ ਗੱਲ ਕਰ ਰਹੇ ਹੋਣ। ਇੰਨਾ ਆਪਣੱਤ, ਇੰਨੀ ਸਾਂਝ। ਅੱਜ ਵੀ ਜਦੋਂ ਹੁਣ ਆਪਾਂ ਦੇਖ ਰਹੇ ਹਾਂ ਕਿ ਕਿਸ ਕਦਰ ਜਿਹੜੇ ਪੰਜਾਬ ਦੀ ਫਿਲਮ ਇੰਡਸਟਰੀ ਦੇ ਟੌਪ ਦੇ ਕਲਾਕਾਰ ਨੇ, ਵੱਡੇ ਵੱਡੇ ਕਲਾਕਾਰ ਹੈ, ਉਹ ਸਾਰਿਆਂ ਵੱਲੋਂ ਆ ਕੇ ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਜਿਹੜੇ ਨਹੀਂ ਵੀ ਆ ਸਕੇ, ਮੀਡੀਆ ਰਾਹੀਂ ਉਹਨਾਂ ਬਾਰੇ ਆਪਣਾ ਟਿੱਪਣੀਆਂ ਕਰ ਰਹੇ, ਆਪਣੀਆਂ ਯਾਦਾਂ ਸਾਂਝੀਆਂ ਕਰ ਰਹੇ ਹੈ। ਇੱਦਾਂ ਜਿਹੜੇ ਰਾਜਸੀ ਲੋਕ ਹੈਗੇ ਆ, ਵੱਖ-ਵੱਖ ਪਾਰਟੀਆਂ ਨਾਲ ਜੁੜੇ ਆ, ਚਾਹੇ congress ਹੈ, ਭਾਜਪਾ ਹੈ, ਆਪ ਹੈ। ਖਾਸ ਤੌਰ 'ਤੇ ਆਪਾਂ ਮੁੱਖ ਮੰਤਰੀ bhagwantmann ਦਾ ਜ਼ਿਕਰ ਕਰੀਏ, ਉਹਨਾਂ ਨੇ ਵੀ ਉਚੇਚੇ ਤੌਰ 'ਤੇ ਆਪਣਾ ਸੋਗ ਵਾਲਾ ਸੁਨੇਹਾ ਇਸ ਮੌਕੇ ਦਿੱਤਾ।
ਜੀ
ਇੱਦਾਂ ਲੱਗਦਾ ਕਿ ਪੰਜਾਬ ਇੱਕ ਤਰ੍ਹਾਂ ਇੱਦਾਂ ਲੱਗਦਾ ਪੰਜਾਬ ਦੇ ਵਿਹੜੇ ਚੋਂ ਹਾਸੇ ਗੁਆਚ ਗਏ। ਜਸਵਿੰਦਰ ਭੱਲਾ ਐਸਾ ਗਿਆ, ਪੰਜਾਬ ਸੁੰਨਾ ਸੁੰਨਾ ਲੱਗ ਰਿਹਾ।
ਜੀ
ਬਹੁਤ ਦੇਰ ਬਾਅਦ ਇਹੋ ਜਿਹੇ ਕਲਾਕਾਰ ਪੈਦਾ ਹੁੰਦੇ ਆ। ਜਸਵਿੰਦਰ ਭੱਲਾ ਦੇ ਤੁਰ ਜਾਣ ਦੇ ਨਾਲ ਪੂਰਾ ਪੰਜਾਬ ਅੱਜ ਗਮਗੀਨ ਹੈ। ਜੀ
ਜੀ ਬਿਲਕੁਲ। ਸੋ ਅਸੀਂ ਆਪਣੇ ਚੈਨਲ ਵੱਲੋਂ, ਆਪਣੀ ਟੀਮ ਵੱਲੋਂ ਸ਼ਰਧਾ ਦੇ ਫੁੱਲ ਹੈ ਜਿਹੜੇ ਉਹ ਜਸਵਿੰਦਰ ਭੱਲਾ ਹੁਣਾਂ ਨੂੰ ਭੇਂਟ ਕਰਦੇ ਹਾਂ। ਅੱਗੇ ਵਧਾਂਗੇ ਸਿੱਧੂ ਸਾਹਿਬ ਤੇ ਗੱਲ ਕਰਾਂਗੇ ਸੁਪਰੀਮ ਕੋਰਟ ਦੇ ਫੈਸਲੇ ਦੀ। ਪਿਛਲੇ ਦਿਨੀ ਜੋ ਫੈਸਲਾ ਆਇਆ, ਹੁਣ ਆਪਣੇ ਹੀ ਫੈਸਲੇ ਨੂੰ ਜਿਹੜਾ ਇੱਕ ਕਹਿ ਲਓ ਕਿ ਗਲਤ ਸਾਬਿਤ ਨਹੀਂ ਕਹਿ ਸਕਦੇ, ਪਰ ਉਸ ਨੂੰ ਉਲਟਾ ਦਿੱਤਾ ਸੁਪਰੀਮ ਕੋਰਟ ਨੇ, ਸਿਰਫ ਇਸ ਕਰਕੇ ਕਿ ਲੋਕ ਨੇ ਜਿਹੜੇ ਡੌਗ ਲਵਰ ਨੇ ਉਹ ਬਹੁਤ ਵੱਡੇ ਪੱਧਰ ਤੇ ਸੀ ਤੇ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤੇ ਗਏ ਸੀ, ਕੈਂਡਲ ਲਾਈਟ ਮਾਰਚ ਕੱਢੇ ਗਏ ਸੀ ਤਾਂ ਕਿ ਇਸ ਫੈਸਲੇ ਦੇ ਬਾਰੇ ਮੁੜ ਵਿਚਾਰ ਹੋਵੇ। ਸੋ ਹੁਣ ਕੁੱਤਿਆਂ ਨੂੰ ਲੈ ਕੇ ਫੈਸਲਾ ਹੋਇਆ ਹੈ। ਲਾਵਾਰਿਸ ਕੁੱਤੇ ਨੇ ਜੋ ਕਹਿੰਦੇ ਕਿ ਸ਼ੈਲਟਰ ਨਹੀਂ ਬਣਨਗੇ, ਸ਼ੈਲਟਰ ਬਣਨਗੇ ਸਿਰਫ ਉਹਨਾਂ ਵਾਸਤੇ ਜਿਹੜੇ ਬਿਮਾਰ ਨੇ, ਜਿਨ੍ਹਾਂ ਨੂੰ ਕੋਈ ਬਿਮਾਰੀ ਹੈ।
ਜੀ
ਬਾਕੀ ਜਿਹੜੇ ਨੇ ਜਿਹੜੇ ਕੁੱਤੇ ਨੇ ਉਹ ਇਸੇ ਤਰ੍ਹਾਂ ਛੱਡੇ ਜਾਣਗੇ ਜਿਵੇਂ ਸੜਕਾਂ ਤੇ ਵੈਸੇ ਹੀ ਘੁੰਮ ਰਹੇ ਨੇ ਉਹ। ਕਿਵੇਂ ਦੇਖਦੇ ਹੋ ਫੈਸਲੇ ਨੂੰ? ਕਿਉਂਕਿ ਇਹ ਸਿਰਫ ਤੇ ਸਿਰਫ ਇੱਥੇ ਨਹੀਂ ਖੜਾ ਕਿ ਕੁੱਤਿਆਂ ਦੀ ਗਿਣਤੀ ਵੱਧ ਰਹੀ ਹੈ ਜਾਂ ਫਿਰ ਹਮਲੇ ਹੋ ਰਹੇ ਨੇ, ਲੋਕਾਂ ਦੇ ਉੱਪਰ ਅਟੈਕ ਕਈ ਵਾਰੀ ਕਰ ਦਿੰਦੇ ਨੇ, ਕਈ ਵਾਰੀ ਵੱਢ ਲੈਂਦੇ ਨੇ।
ਜੀ ਜੀ
ਮਸਲਾ ਇਹ ਵੀ ਹੈ ਕਿ ਇਹਦੇ ਨਾਲ ਸੜਕੀ ਹਾਦਸੇ ਵੀ ਬਹੁਤ ਵਾਪਰਦੇ ਨੇ।
ਬਿਲਕੁਲ ਸਿੱਧੇ ਤੌਰ ਤੇ ਮਾਨਵਤਾ ਨਾਲ ਜੁੜਿਆ ਵਾ ਮਾਮਲਾ। ਪਹਿਲੀ ਗੱਲ ਤਾਂ ਇਹ ਹੈ ਕਿ ਕੁੱਤਾ ਇੱਕ ਐਸਾ ਜਾਨਵਰ ਹੈ ਜਿਹੜਾ ਸਦੀਆਂ ਤੋਂ, ਮੇਰਾ ਖਿਆਲ ਅੰਦਾਜ਼ਾ ਨਹੀਂ ਲਿਆ ਜਾ ਸਕਦਾ, ਜਦੋਂ ਦੀ ਮਾਨਵਤਾ ਤੁਰੀ ਆ ਰਹੀ ਹੈ, ਕੁੱਤਾ ਮਾਨਵਤਾ ਦੇ ਨਾਲ ਨਾਲ ਜਿਹੜਾ ਹੈਗਾ ਉਦੋਂ ਦਾ ਹੀ ਐਸਾ ਜਾਨਵਰ ਹੈ ਜਿਹੜਾ ਨਾਲ ਚੱਲਿਆ ਆ ਰਿਹਾ। ਸੋ ਇਸ ਮਾਮਲੇ ਲੈ ਕੇ ਜਦੋਂ ਇਹਨਾਂ ਦੇ ਇਸ਼ੂਜ਼ ਦੇ ਉੱਤੇ ਲੈ ਕੇ ਵੱਖ-ਵੱਖ ਵਿਰੋਧ ਹੋਇਆ ਦੇਸ਼ ਦੇ ਅੰਦਰ, ਸੁਪਰੀਮ ਕੋਰਟ 'ਚ ਮਾਮਲਾ ਆਇਆ, ਸੁਪਰੀਮ ਕੋਰਟ ਨੂੰ ਵੀ ਇਹ ਗੱਲ ਮਹਿਸੂਸ ਹੋਈ ਕਿ ਸਾਰੀਆਂ ਧਿਰਾਂ ਦੀ ਰਾਏ ਲਈ ਜਾਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇ। ਸੁਪਰੀਮ ਕੋਰਟ ਨੇ ਜਿਹੜੇ ਡੌਗ ਲਵਰਸ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਜਿਹੜੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਆ, ਚਾਹੁਣ ਵਾਲੇ ਆ, ਉਹਨਾਂ ਦੇ ਹਿਤੈਸ਼ੀ ਹੈ, ਉਹਨਾਂ ਦਾ ਪੱਖ ਵੀ ਸੁਣਿਆ ਗਿਆ। ਜਿਹੜੇ ਕੁੱਤਿਆਂ ਕਾਰਨ ਦੁਖੀ ਸੀ, ਉਹਨਾਂ ਦਾ ਪੱਖ ਵੀ ਸੁਣਿਆ ਗਿਆ। ਦੇਖੋ, ਜਿੱਥੋਂ ਤੱਕ ਦੁਖੀ ਹੋਣ ਦਾ ਸਵਾਲ ਹੈ, ਬਹੁਤ ਸਾਰੀਆਂ ਇਹੋ ਜਿਹੀਆਂ, ਜੇ ਆਪਾਂ ਗੱਲ ਕਰਨ ਲੱਗੇ ਬਹੁਤ ਲੰਬਾ ਸਮਾਂ ਹੈ, ਲੱਗ ਜਾਂਦਾ ਇਹਨਾਂ ਗੱਲਾਂ 'ਚ ਕਿ ਬਹੁਤ ਅਨੇਕਾਂ ਉਦਾਹਰਨਾਂ ਹੈ ਕਿ ਜਦੋਂ ਕੁੱਤਿਆਂ ਨੇ ਬੱਚਿਆਂ ਨੂੰ ਨੋਚਿਆ ਹੋਵੇਗਾ, ਕੁੱਤਿਆਂ ਨੇ ਕਿਸੇ ਔਰਤ ਨੂੰ ਦਬੋਚਿਆ ਹੋਵੇਗਾ, ਕੁੱਤਿਆਂ ਨੇ ਕਿਸੇ ਬਜ਼ੁਰਗ ਨੂੰ ਢਾਇਆ ਹੋਵੇਗਾ, ਕਿਸੇ ਹੋਰ ਦੀਆਂ ਲੱਤਾਂ ਫੜੀਆਂ ਹੋਣਗੀਆਂ। ਤੁਸੀਂ ਆਪਣੇ ਸ਼ਹਿਰ 'ਚ, ਪਿੰਡ 'ਚ, ਕਸਬੇ 'ਚ ਗੱਲ ਕਰੋ, ਕੋਈ ਨਾ ਕੋਈ ਜ਼ਰੂਰ ਤੁਹਾਨੂੰ ਮੁਹੱਲੇ ਦੇ ਨੇੜੇ ਤੇੜੇ ਲੱਭ ਜਾਏਗਾ ਜਿਹੜਾ ਕਦੇ ਨਾ ਕਦੇ ਕੁੱਤੇ ਦੇ ਹਮਲੇ ਦਾ ਸ਼ਿਕਾਰ ਹੋਇਆ ਹੋਵੇਗਾ। ਇਹਦੇ ਬਾਵਜੂਦ ਵੀ ਜਾਣੀ ਅਸੀਂ ਉਹਨੂੰ ਨਕਾਰ ਨਹੀਂ ਸਕਦੇ ਕਿ ਸੁਸਾਇਟੀ ਦੇ ਅੰਦਰ ਕੁੱਤਿਆਂ ਦਾ ਵੀ ਇੱਕ ਆਪਣਾ ਥਾਂ ਹੈ, ਉਹਨਾਂ ਦੇ ਜਿਹੜੇ ਪ੍ਰੇਮੀ ਹੈ ਉਹ ਵੀ ਇੱਕ ਬਹੁਤ ਵੱਡੀ ਗਿਣਤੀ 'ਚ ਹੈ। ਉਹਨਾਂ ਵੱਲੋਂ ਜਦੋਂ ਹੰਕਾਰ ਭਰੀ ਗਈ ਇਸ ਮਾਮਲੇ 'ਚ ਕਿ ਇੱਦਾਂ ਕੁੱਤਿਆਂ ਨਾਲ ਧੱਕਾ ਨਾ ਕੀਤਾ ਜਾਵੇ, ਜੇ ਬੇਜ਼ਬਾਨ ਹੈ ਤਾਂ ਇਹਨਾਂ 'ਤੇ ਇੱਦਾਂ ਦੀ ਸਖਤੀ ਨਹੀਂ ਹੋਣੀ ਚਾਹੀਦੀ। ਇਸੇ ਕਰਕੇ ਸੁਪਰੀਮ ਕੋਰਟ ਨੇ ਸਾਰਿਆਂ ਧਿਰਾਂ ਦੀ ਰਾਏ ਲੈਣ ਤੋਂ ਬਾਅਦ, ਜਿੱਦਾਂ ਤੁਸੀਂ ਕਿਹਾ, ਫੈਸਲਾ ਮੈਂ ਸੁਣ ਰਿਹਾ ਸੀ ਕਿ ਕਾਫੀ ਜ਼ਿਆਦਾ ਵੱਡੀ ਪੱਧਰ 'ਤੇ ਉਹਨੂੰ ਪਸੰਦ ਕੀਤਾ ਗਿਆ। ਇਸ ਕਰਕੇ ਪਸੰਦ ਕੀਤਾ ਗਿਆ, ਦੇਖੋ ਸੁਪਰੀਮ ਕੋਰਟ ਨੇ ਇੱਕ ਤਾਂ ਕਹਿ ਹੀ ਦਿੱਤਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹ ਸ਼ੈਲਟਰਾਂ 'ਚ ਨਹੀਂ, ਸ਼ੈਲਟਰ ਹੋਮ 'ਚ ਨਹੀਂ ਰੱਖੇ ਜਾਣਗੇ, ਉਹਨਾਂ ਨੂੰ ਛੱਡਿਆ ਜਾਏਗਾ। ਪਰ ਹਾਂ, ਜਿਹੜੇ ਬਿਮਾਰ ਹੈ, ਕੋਈ ਸਮੱਸਿਆ ਹੈ ਜਿਸ ਡੌਗ ਨੂੰ, ਕੁੱਤੇ ਨੂੰ, ਉਹਨਾਂ ਦਾ ਇਲਾਜ ਕਰਨ ਤੋਂ ਬਾਅਦ, ਇੱਦਾਂ ਉਹਨਾਂ ਦੀ ਨਸਬੰਦੀ ਤੋਂ ਬਾਅਦ ਉਹਨਾਂ ਨੂੰ ਛੱਡਿਆ ਜਾਏਗਾ। ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕੁੱਤਿਆਂ ਦੇ ਪ੍ਰੇਮੀ ਹੈ, ਇਹ ਨਹੀਂ ਕਿ ਗਲੀਆਂ 'ਚ ਥਾਂ ਥਾਂ 'ਤੇ ਤੁਸੀਂ ਰੋਟੀ ਜਾਂ ਅਨਾਜ ਸੁੱਟਦੇ ਰਹੋ ਜਿੱਥੇ ਤੁਹਾਡਾ ਦਿਲ ਕਰਦਾ। ਅਕਸਰ ਕੀ ਹੁੰਦਾ ਹੈ ਕਿ ਤੁਸੀਂ ਕਿਸੇ ਵੀ ਗਲੀ ਮੁਹੱਲੇ ਜਾਂਦੇ ਹੋ, ਜਿਹੜੇ ਕੁੱਤਿਆਂ ਦੇ ਪ੍ਰੇਮੀ ਹੈ, ਚਾਹਵਾਨ ਹੈ, ਉਹ ਆਪਣੇ ਘਰੋਂ ਰੋਟੀਆਂ ਜਾਂ ਅਨਾਜ ਲੈ ਕੇ ਨਿਕਲਦੇ ਆ ਤੇ ਗਲੀ 'ਚ ਜਿੱਥੇ ਕਿਤੇ ਕੁੱਤੇ ਮਿਲਦੇ ਆ ਉੱਥੇ ਸੁੱਟ ਦਿੰਦੇ ਆ। ਸੋ ਕਈ ਵਾਰੀ ਨਾ ਉਹ ਜਿੱਦਾਂ ਤੁਸੀਂ ਕਿਹਾ ਹਾਦਸੇ ਦਾ ਸ਼ਿਕਾਰ ਲੋਕ ਬਣਦੇ ਹੀ ਬਣਦੇ ਆ, ਪਰ ਨਾਲ ਇਹ ਵੀ ਹੈ ਜਿਹੜੇ ਕੋਲ ਦੀ ਲੰਘਣ ਵਾਲੇ ਆ, ਕਈ ਵਾਰੀ ਕੁੱਤਾ ਜਿਹੜਾ ਅਗਰੈਸਿਵ ਹੋ ਜਾਂਦਾ ਕਿ ਵੀ ਸ਼ਾਇਦ ਹੁਣ ਜਿਹੜਾ ਉਹ ਖਾ ਰਿਹਾ ਉਹਦੇ ਤੋਂ ਰੋਕਣ ਆ ਰਿਹਾ ਜਾਂ ਉਹਦਾ ਅਧਿਕਾਰ ਖੇਤਰ ਉਹਦੇ 'ਚ ਕੋਈ ਦਖਲ ਦੇ ਰਿਹਾ, ਉਹਦੇ 'ਤੇ ਅਚਾਨਕ ਹਮਲਾ ਕਰ ਦਿੰਦਾ, ਜਿਹਦੇ ਕਰਕੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਜੀ ਜੀ
ਸੁਪਰੀਮ ਕੋਰਟ ਨੇ ਸਖਤੀ ਨਾਲ ਇਹ ਗੱਲ ਕਹੀ ਹੈ ਕਿ ਬਾਹਰ ਕੁੱਤਿਆਂ ਦੇ ਲਈ ਅਨਾਜ ਜਾਂ ਖਾਣ ਦਾ ਕੋਈ ਪ੍ਰਬੰਧ ਇੱਦਾਂ ਦਾ ਨਹੀਂ ਰੱਖਿਆ ਜਾਏਗਾ ਕਿ ਖੁੱਲ੍ਹੇ ਗਲੀਆਂ 'ਚ ਸੁੱਟਿਆ ਜਾਏ। ਜੇ ਕੋਈ ਇਹੋ ਜਿਹੀ ਗੱਲ ਕਰੇਗਾ ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਸਪਸ਼ਟ ਸੁਨੇਹਾ ਦਿੱਤਾ ਹੈ। ਦੂਜੀ ਗੱਲ ਉਹਨਾਂ ਨੇ ਇਹ ਹੈ ਕਿ ਕੁੱਤੇ ਇਸ ਤਰ੍ਹਾਂ ਸ਼ੈਲਟਰ ਹੋਮ 'ਚ ਨਹੀਂ ਰੱਖੇ ਜਾਣਗੇ।
ਜੀ ਜੀ
ਤੀਜੀ ਗੱਲ ਜਿਹੜੀ ਹੈਗੀ, ਉਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਦੇ ਅੰਦਰ ਇਸ ਮਾਮਲੇ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਦੋ ਧੜੇਬਾਜ਼ੀ ਵਾਲੀ ਗੱਲ ਨਹੀਂ, ਉਹਨਾਂ ਵੱਲੋਂ ਬੜਾ ਸੋਚ ਸਮਝ ਕੇ ਲਿਆ ਗਿਆ ਫੈਸਲਾ ਹੈ ਔਰ ਇਸ ਫੈਸਲੇ ਉਹਨਾਂ ਨੇ ਉਮੀਦ ਦਾ ਪ੍ਰਗਟਾਵਾ ਕੀਤਾ ਹੈ ਕਿ ਇਸ ਤੋਂ ਕਿਉਂਕਿ ਕੌਮੀ ਪੱਧਰ ਦਾ ਫੈਸਲਾ ਸੀ, ਪੂਰੇ ਦੇਸ਼ 'ਚ ਲਾਗੂ ਹੋਣਾ ਸੀ, ਵੱਖ ਵੱਖ ਮਿਊਨਿਸਪਲ ਕਮੇਟੀਆਂ, ਸਰਕਾਰਾਂ, ਬਹੁਤ ਕੁਝ ਸਿਸਟਮ ਹੈ ਜਿਹਨੇ ਲਾਗੂ ਕਰਨਾ ਸੀ। ਸੁਪਰੀਮ ਕੋਰਟ ਨੂੰ ਉਮੀਦ ਹੈ ਕਿ ਉਹਨਾਂ ਦੇ ਫੈਸਲੇ ਨੂੰ ਸਹੀ ਨਜ਼ਰੀਏ ਤੋਂ ਦੇਖਿਆ ਜਾਏਗਾ, ਲਾਗੂ ਕੀਤਾ ਜਾਏਗਾ ਔਰ ਇਹ ਮਾਮਲਾ ਕਹਿੰਦੇ ਵਿਵਾਦਾਂ 'ਚ ਹੁਣ ਅੱਗੇ ਨਹੀਂ ਹੋਣਾ ਚਾਹੀਦਾ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਸਮਾਂ ਥੋੜ੍ਹਾ ਹੈ ਪਰ ਵਿਸ਼ਾ ਅਹਿਮ ਹੈ ਕਿ ਅਮਰੀਕਾ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਟਰੱਕ ਡਰਾਈਵਰ ਜਾਂਦੇ ਨੇ, ਉਹਨਾਂ ਲਈ ਹੁਣ ਮੁਸੀਬਤ ਖੜੀ ਹੋ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਹਾਦਸਾ ਵਾਪਰਿਆ ਕਿ ਇੱਕ ਪੰਜਾਬੀ ਟਰੱਕ ਡਰਾਈਵਰ ਤੋਂ ਗਲਤ ਯੂ ਟਰਨ ਲੈਣ ਕਰਕੇ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਫੈਸਲਾ ਲਿਆ ਹੈ ਕਿ ਹੁਣ ਅਮਰੀਕਾ ਦੇ ਵਿੱਚ ਭਾਰਤੀ ਟਰੱਕ ਡਰਾਈਵਰਾਂ ਦੇ ਵੀਜ਼ੇ ਬੰਦ ਕਰ ਦਿੱਤੇ ਗਏ ਨੇ। ਜਿਨ੍ਹਾਂ ਕੋਲੇ ਪਹਿਲਾਂ ਵੀਜ਼ੇ ਨੇ, ਉਹਨਾਂ ਦੇ ਉਸੇ ਤਰ੍ਹਾਂ ਚੱਲਣਗੇ, ਪਰ ਹੋਰਾਂ ਨੂੰ ਵੀਜ਼ੇ ਨਹੀਂ ਦਿੱਤੇ ਜਾਣਗੇ। ਹੋਰਾਂ ਨੂੰ ਟਰੱਕ ਡਰਾਈਵਿੰਗ ਦੇ ਵਰਕ ਪਰਮਿਟ ਹੈ ਜਿਹੜੇ, ਉਹ ਨਹੀਂ ਮਿਲਣੇ ਹੁਣ।
ਜੀ
ਜੀ।
ਦੇਖੋ, ਜਿਹੜਾ ਅਮਰੀਕਾ ਨੇ ਫੈਸਲਾ ਲਿਆ ਉਹ ਕੇਵਲ ਇਹ ਨਹੀਂ ਕਿ ਭਾਰਤ ਵਾਲੇ ਜਿਹੜੇ ਡਰਾਈਵਰ ਆ ਉਹਨਾਂ ਵਾਸਤੇ, ਉਹਨਾਂ ਦੁਨੀਆ ਭਰ ਦੇ ਜਿਹੜੇ ਉੱਥੇ ਟਰੱਕ ਡਰਾਈਵਰ ਆਏ ਆ, ਉਹਨਾਂ ਦੇ ਜਿਹੜਾ ਬਾਹਰੋਂ ਆਏ ਆ ਦੂਜੇ ਮੁਲਕਾਂ ਤੋਂ, ਤਾਂ ਉਹਨਾਂ ਦੀ ਵੀਜ਼ਾ ਦਾ ਜਿਹੜਾ ਵਾਧਾ ਨਹੀਂ ਕੀਤਾ ਜਾਏਗਾ। ਜਿੱਦਾਂ ਤੁਸੀਂ ਜ਼ਿਕਰ ਕੀਤਾ ਇੱਕ ਹਾਦਸੇ ਨੂੰ ਲੈ ਕੇ, ਦੇਖੋ ਇਹ ਕਿਹਾ ਜਾ ਰਿਹਾ ਹੈ, ਜਿਹੜੇ ਇਸ ਗੱਲ ਦਾ ਵਿਰੋਧ ਕਰ ਰਹੇ ਹੈ ਉਹ ਕਹਿੰਦੇ ਦੇਖੋ ਹਾਦਸਾ ਤਾਂ ਕਦੇ ਵੀ ਕਿਸੇ ਢੰਗ ਨਾਲ ਵੀ ਹੋ ਸਕਦਾ ਹੈ। ਇੱਕ ਹਾਦਸਾ ਜੇ ਕਿਸੇ ਵਿਅਕਤੀ ਵੱਲੋਂ ਕੀਤਾ ਗਿਆ ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਹਦੇ 'ਚ ਇਹ ਵੀ ਜੇ ਸਵਾਲ ਉੱਠ ਰਿਹਾ ਕਿ ਜਿਸ ਵਿਅਕਤੀ ਨੇ ਹਾਦਸਾ ਕੀਤਾ, ਹੁਣ ਕਿਹਾ ਜਾ ਰਿਹਾ ਕਿ ਉਹਨੂੰ ਜੀ ਇੰਗਲਿਸ਼ ਭਾਸ਼ਾ ਨਹੀਂ ਸੀ ਆਉਂਦੀ, ਉਹਨੂੰ ਬੋਲਣਾ ਨਹੀਂ ਸੀ ਆਉਂਦਾ, ਉਹਨੂੰ 10-12 ਸਵਾਲ ਕੀਤੇ ਗਏ ਜਿਹਦੇ 'ਚੋਂ ਤਿੰਨ ਕੁ ਸਵਾਲਾਂ ਦਾ ਜਵਾਬ ਦੇ ਸਕਿਆ, ਬਾਕੀ ਸਵਾਲਾਂ ਬਾਰੇ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕੀ ਬੋਲਾਂ ਕੀ ਨਾ ਬੋਲਾਂ। ਹੁਣ ਸਵਾਲ ਅਮਰੀਕਨ ਪ੍ਰਸ਼ਾਸਨ 'ਤੇ ਵੀ ਉੱਠਦਾ ਹੈ ਕਿ ਅਮਰੀਕਾ ਨੇ ਜਿਹਨੂੰ ਡਰਾਈਵਿੰਗ ਲਾਇਸੈਂਸ ਦਿੱਤਾ ਹੋਵੇਗਾ, ਇੱਧਰ ਪੰਜਾਬ ਵਾਲਿਆਂ ਨੇ ਜਾਂ ਇੰਡੀਆ ਵਾਲਿਆਂ ਨੇ ਤਾਂ ਦਿੱਤਾ ਨਹੀਂ, ਡਰਾਈਵਿੰਗ ਲਾਇਸੈਂਸ ਤਾਂ ਉੱਧਰ ਹੀ ਬਣਿਆ ਨਾ, ਅਮਰੀਕਨ ਨੇ ਹੀ ਬਣਾਇਆ, ਤੇ ਜੇ ਉੱਧਰ ਬਣਿਆ ਤਾਂ ਉਹ ਪਾਸ ਕਿਵੇਂ ਕਰ ਗਿਆ?
ਜੀ ਜੀ ਹੂੰ
ਸੋ ਜਿਹੜਾ ਟਰੰਪ ਪ੍ਰਸ਼ਾਸਨ ਹੈ ਉਹ ਇਹ ਬਹਾਨਾ ਬਣਾ ਕੇ ਸਾਰੇ ਟਰੱਕ ਡਰਾਈਵਰ ਜਿਹੜੇ ਵੀਜ਼ੇ ਐਕਸਟੈਂਸ਼ਨ ਰੱਦ ਕਰਨ ਦੀ ਗੱਲ ਤਾਂ ਕਰ ਰਿਹਾ ਕਿ ਵਾਧਾ ਨਹੀਂ ਕੀਤਾ ਜਾਏਗਾ, ਪਰ ਇਹ ਕੋਈ ਨਹੀਂ ਪੁੱਛ ਰਿਹਾ ਕਿ ਜਿਹਨੂੰ ਵੀਜ਼ਾ ਮਿਲਿਆ ਸੀ, ਜਿਹਨੂੰ ਭਾਸ਼ਾ ਨਹੀਂ ਆਉਂਦੀ ਸੀ, ਜਿਹੜੀ ਕਿ ਲਾਜ਼ਮੀ ਸੀ ਆਉਣੀ, ਤਾਂ ਉਸਨੂੰ ਵੀਜ਼ਾ ਕਿਵੇਂ ਮਿਲ ਗਿਆ? ਸੋ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਹੈ। ਦੂਜਾ, ਜੋ ਟਰੰਪ ਨੇ ਫੈਸਲਾ ਲਿਆ ਇੰਨਾ ਸੌਖਾ ਕੰਮ ਨਹੀਂ ਹੈ। ਜੇ ਇੱਦਾਂ ਹੀ ਟਰੱਕਾਂ 'ਤੇ ਬ੍ਰੇਕਾਂ ਲੱਗ ਗਈਆਂ ਤਾਂ ਅਮਰੀਕਾ 'ਚ ਹਾਹਾਕਾਰ ਮੱਚ ਜਾਏਗੀ। ਬਹੁਤ ਵੱਡੇ ਪੱਧਰ 'ਤੇ ਜਿਹੜਾ ਢੋਅ ਢੁਆਈ ਦਾ ਕੰਮ ਹੈ ਉਹ ਟਰੱਕਾਂ ਰਾਹੀਂ ਕੀਤਾ ਜਾਂਦਾ।
ਜੀ ਜੀ
ਸੋ ਇਸ ਕਰਕੇ ਟਰੰਪ ਦਾ ਜਿਹੜਾ ਇਹ ਫੈਸਲਾ ਹੈਗਾ, ਇਹ ਜ਼ਰੂਰ ਹੈ ਕਿ ਉਹਦੇ 'ਚ ਵੱਡੀ ਗਿਣਤੀ 'ਚ ਪੰਜਾਬੀ ਵੀ, ਭਾਰਤੀ ਵੀ ਪ੍ਰਭਾਵਿਤ ਹੋ ਸਕਦੇ ਆ, ਪਰ ਇਹ ਬਹੁਤ ਇਸ ਵੱਡੀ ਪੱਧਰ 'ਤੇ ਇਸਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਇਹ ਲਾਗੂ ਨਹੀਂ ਹੋਣਾ ਚਾਹੀਦਾ। ਇਹ ਗੱਲ ਭਰਾ ਮੈਂ ਹੋਰ ਜ਼ਰੂਰ ਜਿਹੜੀ ਸਮੇਂ ਦੇ ਲਿਹਾਜ਼ ਨਾਲ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਉਹ ਹੈ ਕਿ ਸਮਾਂ ਆਪਣੇ ਕੋਲੇ ਨਹੀਂ, ਜਿੱਦਾਂ ਤੁਸੀਂ ਕਿਹਾ, ਉਹ ਹੈ ਬਿਕਰਮ ਮਜੀਠੀਆ।
ਜੀ ਜੀ
ਆਪਾਂ ਦਰਸ਼ਕਾਂ ਨਾਲ ਇੰਨੀ ਗੱਲ ਜ਼ਰੂਰ ਜਾਂਦੇ ਜਾਂਦੇ ਕਹਿਣੀ ਚਾਹਾਂਗੇ ਕਿ ਅੱਜ ਅਦਾਲਤ ਦੇ ਵਿੱਚ ਵਿਜੀਲੈਂਸ ਵੱਲੋਂ 10,000 ਸਫ਼ਿਆਂ ਦੀ ਵਿਜੀਲੈਂਸ ਨੇ ਰਿਪੋਰਟ ਬਿਕਰਮ ਮਜੀਠੀਆ ਦੇ ਖਿਲਾਫ ਦਾਖਲ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗੇਗਾ, ਵੱਡੇ ਖੁਲਾਸੇ ਹੋਣਗੇ।
ਜਿਹੜੀ ਹਾਕਮ ਧਿਰ ਆ ਉਹ ਕਹਿ ਰਹੀ ਹੈ ਕਿ ਬਹੁਤ ਕੁਝ ਹੋਏਗਾ ਇਸ ਰਿਪੋਰਟ ਦੇ ਵਿੱਚ, ਜਦੋਂ ਕਿ akalidal ਦੇ ਐਡਵੋਕੇਟ ਇਹ ਕਹਿ ਰਿਹਾ ਕਿ ਜੀ ਹੁਣ ਦਿਖਾਉਣ ਉਹਦੇ 'ਚ ਕਿਹੜੀ ਕੋਈ ਚਿੱਟੇ ਦੀ ਗੱਲ ਹੈ ਜੋ ਬਾਰ-ਬਾਰ ਮੁੱਖ ਮੰਤਰੀ ਕਹਿ ਰਿਹਾ। ਸੋ 10,000 ਸਫ਼ਿਆਂ ਦੀ ਰਿਪੋਰਟ ਹੈ, ਅਗਲੇ ਦਿਨਾਂ 'ਚ ਵੱਡੇ ਖੁਲਾਸੇ ਹੋਣਗੇ, ਸਾਹਮਣੇ ਆਏਗਾ ਕਿ ਕੀ ਬਿਕਰਮ ਮਜੀਠੀਆ ਨੇ ਵਾਕਈ ਸਾਧਨਾਂ ਤੋਂ ਵਧੇਰੇ ਜਾਇਦਾਦ ਬਣਾਈ ਹੈ ਜਾਂ ਕੋਈ ਗੁਨਾਹ ਕੀਤਾ ਹੈ, ਜਾਂ ਜਿਵੇਂ akalidal ਕਹਿ ਰਿਹਾ ਹੈ ਰਾਜਸੀ ਮੁੱਦਾ ਹੈ। ਜੀ।
ਜੀ, ਪਰ ਸਿੱਧੂ ਸਾਹਿਬ, ਇਹਦੇ 'ਚ ਵੱਡੀ ਗੱਲ ਇਹ ਵੀ ਹੈ, ਕਹਿੰਦੇ 200 ਲੋਕਾਂ ਦੇ ਬਿਆਨ ਦਰਜ ਹੋਏ ਹੈ ਤੇ 400 ਲੋਕਾਂ ਦੇ ਖਾਤੇ ਨੇ ਜਿਹੜੇ ਬੈਂਕ ਖਾਤੇ ਉਹ ਫਰੋਲੇ ਗਏ ਨੇ, ਉਹਨਾਂ ਦੀ ਜਾਂਚ ਹੋਈ ਹੈ। ਮਤਲਬ ਵਿਜੀਲੈਂਸ ਵੀ ਸਖਤ ਹੈ ਪੂਰੀ ਤਰ੍ਹਾਂ ਨਾਲ, ਵਿਜੀਲੈਂਸ ਇਸ ਮਸਲੇ ਦੇ ਵਿੱਚ ਕਿਸੇ ਤਰੀਕੇ ਦੀ ਢਿੱਲ ਨਹੀਂ ਵਰਤਣਾ ਚਾਹੁੰਦੀ।
ਜੀ, ਐਗਜ਼ੈਕਟਲੀ, ਜਦੋਂ 10,000 ਸਫ਼ਿਆਂ ਦੀ ਰਿਪੋਰਟ ਦੀ ਦੇਖੋ ਗੱਲ ਆ, ਉਹਨਾਂ ਕੋਲ ਬਹੁਤ ਸਾਰੇ ਤੱਥ ਹੈ। ਲਗਾਤਾਰ ਇੰਨੀਆਂ ਦੇਰ ਤੋਂ ਪਹਿਲਾਂ ਤਾਂ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਫਿਰ ਉਹਦੇ ਸਰਕਲ ਤੋਂ ਉਹਦੀਆਂ ਜਾਇਦਾਦਾਂ ਫਰੋਲੀਆਂ ਗਈਆਂ, ਉਹਦੇ ਖਾਤੇ ਫਰੋਲੇ ਗਏ ਹੈ। ਸੋ ਬਹੁਤ ਕੁਝ ਹੈ, ਜਾਣੀ ਘੱਟੋ ਘੱਟ ਇਹ ਜ਼ਰੂਰ ਹੈ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ 10,000 ਸਫ਼ਿਆਂ ਦੀ, ਉਹਦੇ ਆਉਣ ਤੋਂ ਬਾਅਦ ਘੱਟੋ ਘੱਟ ਸਥਿਤੀ ਸਪਸ਼ਟ ਹੋ ਜਾਏਗੀ ਅਗਲੇ ਦਿਨਾਂ 'ਚ ਕਿ ਕੀ ਵਾਕਈ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਗੰਭੀਰ ਇਲਜ਼ਾਮ ਹੈ ਜਾਂ ਇਹ ਕਿਹਾ ਜਾ ਰਿਹਾ ਕਿ ਇਹ ਰਾਜਸੀ ਤੌਰ ਤੇ ਪ੍ਰੇਰਿਤ ਦੋਸ਼ ਹੈ। ਜੀ,
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਨਵੇਂ ਪ੍ਰਧਾਨ ਨੇ ਜਗਦੀਸ਼ ਝੀਂਡਾ, ਉਹਨਾਂ ਦੇ ਵੱਲੋਂ ਇੱਕ ਅਪੀਲ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਉਹਨਾਂ ਨੂੰ ਕੀਤੀ ਗਈ ਹੈ ਕਿ ਆਪਾਂ ਪੰਥਕ ਏਕੇ ਦੀ ਗੱਲ ਕਰੀਏ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪੰਥ ਹੈ ਉਹ ਬਿਖਰਦਾ ਹੋਇਆ ਨਜ਼ਰ ਆ ਰਿਹਾ ਹੈ, ਸਿਆਸੀ ਪਾਰਟੀਆਂ ਦੇ ਤੌਰ ਤੇ ਬਿਖਰਦਾ ਨਜ਼ਰ ਆ ਰਿਹਾ ਹੈ, ਲੋਕ ਆਪਸ ਦੇ ਵਿੱਚ ਵੰਡੇ ਗਏ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਟਾ ਸਕਦੇ ਹਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਸੇ ਕਰਕੇ ਆਪਾਂ ਪੰਥ ਦੇ ਲੋਕਾਂ ਨੂੰ ਇਕੱਠੇ ਕਰ ਸਕਦੇ ਹਾਂ। ਹਾਲਾਂਕਿ ਜਦੋਂ ਤੋਂ ਗੜਗੱਜ ਸਾਹਿਬ ਉਹਨਾਂ ਨੇ ਅਹੁਦਾ ਸੰਭਾਲਿਆ, ਉਦੋਂ ਤੋਂ ਹੀ ਲਗਾਤਾਰ ਉਹ ਪੰਥਕ ਏਕੇ ਦੀ ਗੱਲ ਕਰ ਰਹੇ ਨੇ। ਵਾਰ-ਵਾਰ ਪੰਥਕ ਏਕੇ ਦੇ ਸੁਨੇਹੇ ਨੇ ਜਿਹੜੇ ਉਹ ਗੜਗੱਜ ਸਾਹਿਬ ਵੱਲੋਂ ਦਿੱਤੇ ਜਾਂਦੇ ਨੇ। ਬਹੁਤ ਥਾਵਾਂ ਤੇ ਵੱਖ-ਵੱਖ ਜਾ ਕੇ ਉਹ ਸਿੱਖੀ ਦਾ ਪ੍ਰਚਾਰ ਕਰਦੇ ਵੀ ਨਜ਼ਰ ਆਉਂਦੇ ਨੇ। ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਪੱਗ ਬੰਨੋ ਤੇ ਸਾਬਤ ਸੂਰਤ ਸਿੱਖ ਹੈ ਜਿਹੜੇ ਉਹ ਬਣੋ। ਇਸ ਨੂੰ ਲੈ ਕੇ ਹੁਣ ਇੱਕ ਮਦਦ ਕਹਿ ਲਓ ਜਾਂ ਇੱਕ ਅਪੀਲ ਕਹਿ ਲਓ, ਉਹ ਝੀਂਡਾ ਸਾਹਿਬ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਗੜਗੱਜ ਸਾਹਿਬ ਉਹਨਾਂ ਨੂੰ। ਸੋ ਹੁਣ ਵੱਡਾ ਸਵਾਲ ਇੱਥੇ ਇਹ ਹੈ ਕਿ ਗੜਗੱਜ ਸਾਹਿਬ ਨੂੰ ਅਪੀਲ ਤਾਂ ਕੀਤੀ ਗਈ, ਕੋਸ਼ਿਸ਼ਾਂ ਗੜਗੱਜ ਸਾਹਿਬ ਵੀ ਕਰ ਰਹੇ ਨੇ, ਕਹਿ ਵੀ ਰਹੇ ਨੇ, ਪਰ ਇਹ ਪੰਥਕ ਏਕਾ ਹੋਏਗਾ ਕਿਸ ਤਰ੍ਹਾਂ? ਕਿਉਂਕਿ ਪੰਥਕ ਏਕਾ ਕਰਨ ਵਾਲੀ ਜਿਹੜੀ ਪਾਰਟੀ ਹੈ akalidal, ਉਹ ਖੁਦ ਦੋ ਫਾੜ ਹੋਈ ਹੋਈ ਹੈ। ਇੱਕ ਪਾਸੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ। ਇੱਕ ਦੂਜੇ ਦੇ ਉੱਪਰ ਇਲਜ਼ਾਮ ਤਰਾਸ਼ੀਆਂ, ਤਿੱਖੇ ਸਵਾਲ ਨੇ ਜਿਹੜੇ ਉਹ ਲਗਾਤਾਰ ਕੀਤੇ ਜਾ ਰਹੇ ਨੇ ਇਹਨਾਂ ਦੇ ਵੱਲੋਂ। ਤਾਂ ਅਜਿਹੇ ਦੇ ਵਿੱਚ ਪੰਥਕ ਸਿਰਫ ਇਹ ਕਹਿ ਦੇਣਾ ਕਿ ਪੰਥਕ ਏਕੇ ਦੀ ਲੋੜ ਹੈ, ਪੰਥਕ ਏਕਾ ਕਰ ਲੈਣਾ ਚਾਹੀਦਾ ਹੈ, ਪੰਥਕ ਏਕਾ ਜਿਹੜਾ ਉਹ ਆਖਿਰਕਾਰ ਹੋਏਗਾ ਕਿਵੇਂ? ਵੱਡਾ ਸਵਾਲ ਇਹ ਹੈ ਕਿ ਇਹਦੇ ਨਤੀਜੇ ਕਿਵੇਂ ਆਉਣਗੇ, ਕਿਉਂਕਿ ਸਵਾਲ ਕਰਨਾ ਸੌਖਾ ਹੈ, ਉਸਦੇ ਨਤੀਜੇ ਲੱਭਣੇ ਮੁਸ਼ਕਲ ਕੰਮ ਹੈ। ਤੇ ਉਧਰ ਤੁਹਾਨੂੰ ਦੱਸ ਦਈਏ ਕਿ ਸਮਾਣਾ ਦੇ ਵਿੱਚ congress ਨੇ ਇੱਕ ਵਾਰੀ ਫਿਰ ਤੋਂ ਦੱਸ ਦਿੱਤਾ ਹੈ ਕਿ ਅਸੀਂ ਕਦੇ ਵੀ ਇਕੱਠੇ ਨਹੀਂ ਹੋ ਸਕਦੇ। congress ਹੈ ਜਿਹੜੀ ਉਹ ਦੋ ਫਾੜ ਬਹੁਤ ਲੰਬੇ ਸਮੇਂ ਤੋਂ ਹੈ, ਕਦੇ ਪੰਜਾਬ ਦੇ ਵਿੱਚ ਤੇ ਕਦੇ ਹੋਰ ਸੂਬਿਆਂ ਦੇ ਵਿੱਚ ਆਪਸੀ ਖਿੱਚੋਤਾਣ ਹੈ ਜਿਹੜੀ ਉਹ ਕਾਂਗਰਸੀਆਂ ਦੇ ਵਿੱਚ ਜੱਗ ਜ਼ਾਹਿਰ ਹੁੰਦੀ ਹੈ। ਸੋ ਸਮਾਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਹੋਇਆ ਹੈ ਕਿ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਆਗੂ ਆਪਸ ਦੇ ਵਿੱਚ ਭਿੜ ਗਏ। ਭਿੜਨ ਤੋਂ ਬਾਅਦ ਉੱਥੇ ਇੱਕ ਦੂਜੇ ਨਾਲ ਗਾਲੀ ਗਲੋਚ ਹੋਇਆ, ਇੱਕ ਦੂਜੇ ਨੂੰ ਮੰਦਾ ਚੰਗਾ ਜਿਹੜਾ ਉਹ ਬੋਲਿਆ ਗਿਆ, ਜਿਸ ਤੋਂ ਬਾਅਦ ਧਿਰਾਂ ਨੇ ਜਿਹੜੀਆਂ ਇੱਕ ਦੂਜੇ ਦੇ ਸਾਹਮਣੇ ਆ ਖੜੀਆਂ। ਤੇ ਇਸ ਦੇ ਵਿੱਚ ਹੀ ਕੁਲਬੀਰ ਸਿੰਘ ਜੀਰਾ ਬਿਆਨ ਦਿੰਦੇ ਨੇ, ਕਹਿੰਦੇ ਰਾਣਾ ਗੁਰਜੀਤ ਅਤੇ ਰਾਵਣ ਦੇ ਵਿੱਚ ਬਹੁਤਾ ਅੰਤਰ ਨਹੀਂ ਹੈ। ਜਿਸ ਤੋਂ ਬਾਅਦ ਹੁਣ ਸਿਆਸਤ ਹੈ ਜਿਹੜੀ ਉਹ ਹੋਰ ਉੱਪਰਲੇ ਪੱਧਰ ਤੇ ਸ਼ੁਰੂ ਹੋ ਗਈ ਹੈ। ਹੁਣ ਜੀਰਾ ਸਾਹਿਬ ਤੇ ਗੁਰਜੀਤ ਰਾਣਾ ਸਾਹਿਬ ਆਹਮੋ ਸਾਹਮਣੇ ਨੇ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ congress ਦੀ ਇਹ ਜਿਹੜੀ ਦੋ ਫਾੜ ਹੈ, ਇਹ ਪਾੜਾ ਵੱਧਦਾ ਹੈ ਜਾਂ ਫਿਰ ਇਲੈਕਸ਼ਨ ਦੇ ਮੱਦੇਨਜ਼ਰ ਇਸ ਪਾੜੇ ਨੂੰ ਘਟਾਇਆ ਵੀ ਜਾਂਦਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।